ਭਾਈ ਜੀ ਨਹਿਰਾਂ ਵਾਲਿਆਂ ਵਾਸਤੇ ਬੇਨਤੀ ਹੈ ਇੱਕ ਹਾਂਜੀ ਚਾਹ ਕੁੱਤਰ ਦਿੰਦਾ ਪੈਸੇ ਚਾ ਮੈਂ ਦਿੰਦਾ ਪੈਸੇ ਠੀਕ ਆ ਸਟਾਮ ਭਰਾ ਲਓ ਜੇ ਸਰਪੰਚ ਬਣ ਗਿਆ 20 ਕਿੱਲੇ ਨਹਿਰਾਂ ਵਾਲਾਂ ਨੂੰ ਮੈਂ ਦਊ 75 ਤਾੜੀਆਂ ਵਾਲੇ ਬੁਰਨਾਸ ਤੇ ਕੀ ਐਲਾਨ ਕਰਦਾ ਤੂੰ ਬੰਦਿਆਂ ਨੂੰ ਤਾਂ ਤਾਰੂ ਪਿਆ ਦਿੰਦੇ ਆ ਤੇ ਬੁੜੀਆਂ ਨੂੰ ਕਹਿੰਨੇ ਪੁੱਛਿਆ ਵੀ ਭਣੇ ਰੋਟੀ ਖਾਦੀਆਂ ਕਿ ਨਹੀਂ ਖਾਦੀਆਂ ਸਹੀ ਆ ਗੱਲ ਸਹੀ ਬੁੜੀਆਂ ਇੱਕ ਸ਼ੂਟ ਹਾਂ 1100 ਰੁਪਇਆ ਮੇਰੇ ਲਈ ਜਿੱਦਣ ਬੋਟ ਪਾਉਣ ਉਹਨਾਂਗੇ ਇੱਕ ਇੱਕ ਸ਼ੂਟ ਬੂਟ ਸਿਆਲ ਆ ਹੀ ਹਾਂ ਇੱਕ ਸ਼ੂਟ 1100 ਦਾ ਪੈਣਾ ਆ ਆਪ ਦੀ ਪਸੰਦ ਦੇ ਪਾ ਲੈਣੀ ਇੱਕ ਇੱਕ ਡਬਲ ਬੈੱਡ ਵਾਲਾ ਇੱਕ ਡਬਲ ਬੈੱਡ ਵਾਲਾ ਕੰਬਲ ਦਊਂਗਾ ਭਾਈ ਨਹੀਂ ਲੈ ਲੈ ਆਹ ਤਾਂ ਜੀ ਆਹ ਭਾਈ ਯਾਰ ਤੇ ਜਵਾਕਾਂ ਆਸੇ ਭਾਈ ਜੀ ਵਰਦੀ ਸਪੈਸ਼ਲ ਮੇਰੇ ਜਵਾਕ ਨਹਿਰ ਤੋਂ ਵੜਨਗੇ ਜਾਂਦੇ ਆ ਪਾਵਾ ਦੀ ਆ ਦੇ ਪੱਲੋ ਲਾਵਾਂ ਆਟੋ ਲਾਵਾਂ ਵੈਨ ਲਾਵਾਂ ਸਹੀ ਹੈ ਸਹੀ ਹੈ ਕਿਆ ਬਾਤ ਹੈ ਠੀਕ ਆ ਕਹਿ ਦੀ ਉਹਨੂੰ ਭੇਜਦਾ ਤੜਕ ਕੱਲੀ ਪਾਰਟੀ ਜਲਦੀ ਉੱਠੂਗਾ ਬਾਈ ਜੀ ਪਾਵਾ ਦੀ ਰੋਜੀ ਨੇ ਮੈਨੂੰ ਫੰਡ ਦਿੱਤਾ ਜਾਂ ਨਹੀਂ ਦਿੱਤਾ ਉਤਰ ਨੂੰ ਕਹਿੰਦੀ ਜਾਂ ਤੂੰ ਉੱਡਿਆ ਜਾਂ ਮੈਂ ਤੇਰਾ ਮੁੰਡਾ ਉੱਡੂ ਆ 8000 ਰੁਪਇਆ ਠੀਕ ਹੈ ਜੀ ਤਨਖਾ ਜੇ ਡੀਸੀ ਨੇ ਸੈਨ ਨਾ ਕੀਤੇ ਚੌਣ ਕਮਿਸ਼ਨ ਕੋਲੇ ਲੈ ਕੇ ਜਾਊਂਗਾ ਪੈਸਾ ਹੀ ਗੱਲ ਐ ਪਾਵਰ ਹੈ ਹੀ ਯਾਰ ਪਾਵਰ ਬਈ ਪਾਵਰ ਠੀਕ ਆ ਦੇਖੋ ਮੰਗੇ ਆ ਬੰਦੇ ਦਾ ਹੈਂਡੀਕੈਟ ਬੰਦਾ ਉਥੇ ਪਰਚੀਆਂ ਕੱਟਣ ਵਾਲੇ ਜ਼ਿਮੀਂਦਾਰਾਂ ਦੇ ਸ਼ੋਰ ਲੱਗੇ ਆ ਤੇ ਕੀ ਗੱਲ ਆ ਇਹਨਾਂ ਦੀ ਹਾਂ ਇਹਨਾਂ ਦੀ ਰੋਟੀ ਨਹੀਂ ਭਗਦੀ ਵਿਚਾਰਾਂ ਦੀ ਇੱਕ ਟਾਈਮ ਦੀ ਭਗਦੀ ਇੱਕ ਦੀ ਨਹੀਂ ਭਗਦੀ ਠੀਕ ਆ ਡੀਸੀ ਨੇ ਸੈਨ ਨਾ ਕੀਤੇ ਤਾਂ ਡੀਸੀ ਬਾਹਰ ਹੋਊਗਾ ਤੜਕੇ ਠੀਕ ਆ ਬਈ ਕੈਪਟਰ ਦਾ ਮੁੰਡਾ ਬਈ ਹਰਜੀਤ ਸਿੰਘ ਮੇਰਾ ਨਾਂ ਉਰਫ ਮੰਗਾ ਨਹਿਰ ਵਾਲਾਂ ਦੇ ਭਰਾਵਾਂ ਦੇ ਨਾਲ ਸੰਯੋਗ ਨਾਲ ਖੜਾ ਨਹਿਰ ਤੇ ਬਈ ਜਿਹੜੀ ਨਹਿਰ ਬਣ ਰਹੀ ਹੈ ਨਾ ਉਹ ਵਿਚਾਨਾਂ ਦਾ ਕੀ ਕਸੂਰਾ ਅੱਜ ਦੇ ਨਹੀਂ ਉਹ ਕਿੰਨੇ ਸਾਲਾਂ ਤੋਂ ਵੋਟਾਂ ਪਾ ਰਿਆ ਕਦੇ ਵੜਿੰਗਪਿੰਡ ਧਿਆਨ ਮਾਰ ਕੇ ਵੇਖਿਆ ਕਦੇ ਰਾਜ ਨਹੀਂ ਬਈ ਨਹਿਰਾਂ ਵਾਲਿਆਂ ਦਾ ਮੈਂ ਕੋਈ ਹੱਲ ਕਰਾ ਮੇਰਾ ਹੱਥ ਬੰਨ ਕੇ ਬੇਨਤੀ ਹੈ ਵੀਰੇ ਐਮਪੀ ਆਹੋ ਚਲੋ ਠੀਕ ਆ ਵੀ ਸਾਡਾ ਜ਼ਿਲ੍ਹਾ ਨਹੀਂ ਪੈਂਦਾ ਉਹਦੇ ਚ ਕੋਈ ਚੱਕਰ ਵਾਲੀ ਗੱਲ ਨਹੀਂ ਮੇਰੀ ਗੱਲ ਇਹ ਜਿਹੜੇ ਮੈਂ ਵਾਅਦੇ ਕੀਤੇ ਰਾਤ ਉਹਨਾਂ ਤੇ ਨਿਭੂਗਾ ਪਰ ਮਰੀ ਸਟਾਮ ਲੈ ਕੇ ਬਈ ਅੱਜ ਲਿਖ ਲਓ ਕੀ ਵਾਅਦੇ ਕੀ ਸੀਗੇ ਵਾਅਦੇ ਕੀ ਬਈ ਜੀ 1100 ਰੁਪਿਆ ਇੱਕ ਸ਼ੂਟ ਨਾਲ ਡਬਲ ਬੈੱਡ ਦਾ ਕੰਬਲ ਬੱਚਿਆਂ ਵਾਸਤੇ ਜਿਹੜੇ ਨਹਿਰ ਤੋਂ ਵਿਚਾਰੇ ਬੱਚੇ ਜਾਂਦੇ ਆ ਚਵੇਲ ਵਾਲੀ 2.5 ਕਿਲੋਮੀਟਰ ਘੜ ਪੈ ਜਾਂਦਾ ਸਕੂਲ ਤੇ ਬੱਚੇ ਅੱਧੇ ਰਹਿ ਜਾਂਦੇ ਤੇ ਕਿੱਟ ਇੰਨੀ ਭਾਰੀ ਹੁੰਦੀ ਆ ਉਹਨਾਂ ਨੂੰ ਮੈਂ ਸਪੈਸ਼ਲ ਆਟ ਦੇ ਵੱਲੋਂ ਭੌਂਦੀ ਵੇਣ ਦਵਾ ਤੇ ਭੌਂਦੀ ਕੋਈ ਗੱਡੀ ਘੜਾ ਕੇ ਦਵਾ ਤੇ ਤੀਜਾ ਨੰਬਰ ਬਾਈ ਜੀ ਮੇਰਾ ਇਹੇ ਆ ਨਹਿਰਾ ਵਾਲਿਆਂ ਨੂੰ ਮੈਂ ਪੰਜ-ਪੰਜ ਮੜਲੇ ਜਗਾ ਦਊਗਾ ਮੇਰੇ ਕੋਲੇ 12 ਮੜਲੇ ਆ ਦੇ ਸਵੇਜ ਜਗਾ ਪਈ ਆ ਜਿਹੜਾ ਘਰ ਕਹਿੰਦਾ ਆ ਕੇ ਲੈ ਲੈ ਅੱਜ ਹੀ ਆਜੇ ਹਰਾਮ ਦਾ ਹੋਮਾ ਜੇ ਮੈਂ ਬਾਦੇ ਤੋਂ ਮੁਕਰਾਂ